ਗੁਰੂ ਗਰੀਬ ਨਿਵਾਜ। ਵਰਤਮਾਨ ਤੂੰ ਹੀ ਸਦਾ, ਤੂੰ ਹੀ ਭਵਿਸ਼ ਅਤੀਤ। ਕਰ ਕਿਰਪਾ ਮੋਹਿ ਰਿੱਧ ਬਸਹੁ, ਸ਼੍ਰੀ ਸਤਿਗੁਰ ਜਗਜੀਤ। ਜਾਗਤ ਜੋਤ ਜਗੈ ਜਗ ਭੀਤਰ, ਦੁਖ ਹਰਤਾ ਸੁਖ ਮੀਤ। ਰਾਮ ਹਰੀ ਪਰਤਾਪ ਦੀ ਮੂਰਤ, ਸ਼੍ਰੀ ਸਤਿਗੁਰ ਜਗਜੀਤ। ਪਿਆਰੀ ਸਾਧ ਸੰਗਤ ਜੀਓ, ਕਈ ਦਿਨਾਂ ਤੋਂ ਲਗਾਤਾਰ ਇਸ ਨਾਮ ਦੇ ਰਸ ਨੂੰ ਇਸ ਜਪ ਪ੍ਰਯੋਗ ਦਾ ਹਿੱਸਾ ਬਣ ਕੇ ਆਪਣਾ ਆਪਣਾ ਜੀਵਨ ਸਫਲ ਕਰ ਰਹੇ ਹੋ। ਨਾਮ ਦੀ ਜਾਂਚ ਤੇ ਨਾਮ ਦਾ ਅਭਿਆਸ, ਇਹਦੇ ਵਿੱਚ ਸਾਡੇ ਸਰੀਰ ਨਿਪੁੰਨ ਹੁੰਦੇ ਜਾ ਰਹੇ ਨੇ। ਗੁਰੂ ਸਾਹਿਬਾਨ ਅੱਗੇ ਇੱਕ ਦਿਨ ਇੱਕ ਪ੍ਰਸ਼ਨ ਇੱਕ ਭਲੇ ਮਾਣਸ ਨੇ ਕੀਤਾ। ਉਹਨੇ ਆਖਿਆ, ਜੀ ਇਹ ਜਿਹੜਾ ਭਜਨ ਤੁਸੀਂ ਕਰਵਾਉਂਦੇ ਹੋ, ਜਿਹੜਾ ਅਸੀਂ ਜਪਦੇ ਹਾਂ, ਇਹ ਕਿੱਥੇ ਕਿੱਥੇ ਸਹਾਇਤਾ ਕਰ ਸਕਦਾ ਹੈ, ਕਿੱਥੇ ਕਿੱਥੇ ਨਹੀਂ ਕਰਦਾ? ਇਹ ਨਾਮ ਸਿਮਰਨ ਕਿੱਥੇ ਕਿੱਥੇ ਸਾਡੀ ਮਦਦ ਕਰ ਸਕਦਾ ਹੈ ਤੇ ਕਿੱਥੇ ਕਿੱਥੇ ਨਹੀਂ ਕਰ ਸਕਦਾ? ਇਹ ਇਹ ਪ੍ਰਸ਼ਨ ਸੀ। ਸੱਚੇ ਪਾਤਸ਼ਾਹ ਇਹਦੇ ਉੱਤੇ ਬਹੁਤ ਵੱਡਾ ਸ਼ਬਦ ਇੱਕ ਬਿਆਨ ਕੀਤਾ ਕਿ ਕਿਸ ਕਿਸ ਕਦਮ ਤੇ ਨਾਮ ਸਹਾਇਤਾ ਕਰਦਾ ਹੈ, ਕਿੰਨੀ ਕਰਦਾ ਹੈ। ਤੇ ਉਹਨੂੰ ਸ਼ੁਰੂਆਤ ਇਸ ਤਰ੍ਹਾਂ ਕੀਤੀ ਜਿਹੜੀ ਕਿ ਬਹੁਤ ਰੋਚਕ ਸ਼ੁਰੂਆਤ ਹੈ। ਪਹਿਲੀ ਪੰਕਤੀ ਦੇ ਵਿੱਚ ਉਹਦਾ ਬਿਆਨ ਇਸ ਤਰ੍ਹਾਂ ਕੀਤਾ ਪਾਤਸ਼ਾਹ ਜੀ ਨੇ, ਕਹਿੰਦੇ ਨੇ, ਜਹਾ ਮਾਤ ਪਿਤਾ ਸੁਤ ਮੀਤ ਨਾ ਭਾਈ, ਤੇ ਮਨ ਊਹਾ ਨਾਮ ਤੇਰਾ ਸੰਗ ਸਹਾਈ। ਦੁਨੀਆਦਾਰੀ ਤੇ ਦੋ ਪੰਕਤੀਆਂ 'ਚ ਹੀ ਖਤਮ ਹੋ ਜਾਂਦੀ ਸਾਰੀ। ਪਾਤਸ਼ਾਹ ਕਹਿੰਦੇ ਨੇ, ਜਿੱਥੇ ਤੇਰੇ ਨਾਲ ਤੇਰਾ ਪਿਤਾ, ਮਾਤਾ, ਪੁੱਤਰ, ਭਰਾ ਕੋਈ ਖਲੋਤਾ ਨਾ ਦਿਸੇ, ਉੱਥੇ ਧਿਆਨ ਨਾਲ ਵੇਖੀ ਨਾਮ ਨਾਲ ਹੀ ਖਲੋਤਾ ਹੋਏਗਾ।
ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਿੱਥੇ ਸਾਰੀਆਂ ਰਿਸ਼ਤੇਦਾਰੀਆਂ ਬਹੁਤ ਦੂਰ ਦਿਸਣਗੀਆਂ ਨਾ, ਧਿਆਨ ਨਾਲ ਦੇਖੀਂ, ਬਹੁਤ ਕੋਲ ਤੇਰੇ ਕੋਲ ਨਾਮ ਹੋਏਗਾ, ਨਾਮ ਸਿਮਰਨ ਭਜਨ ਕੀਤਾ ਹੋਇਆ। ਜਿੱਥੇ ਸਾਰੇ ਰਿਸ਼ਤੇ ਤੇਰੇ ਤੋਂ ਇੱਕ ਇੱਕ ਕਰਕੇ ਸ਼ਾਇਦ ਹੋ ਸਕਦਾ ਟੁੱਟਣ ਲੱਗ ਜਾਣ, ਪਰ ਨਾਮ ਸਿਮਰਨ ਦਾ ਰਿਸ਼ਤਾ ਇਹੋ ਜਿਹਾ ਏ, ਇਹ ਜੇ ਇਹਦੇ ਨਾਲ ਰਿਸ਼ਤਾ ਜੁੜ ਜਾਏ ਤੇ ਵੈਸੇ ਬਾਕੀ ਰਿਸ਼ਤਿਆਂ ਦੀ ਲੋੜ ਵੀ ਨਹੀਂ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੇ ਚਲੈ। ਪਾਤਸ਼ਾਹ ਕਹਿੰਦੇ ਨੇ ਦੂਜੀ ਸਹਾਇਤਾ ਨਾਮ ਇਹ ਕਰਦਾ ਹੈ ਕਿ ਜਿੰਨੀ ਵੀ ਦੁਨੀਆ ਉੱਤੇ ਇਸ ਵੇਲੇ ਲੋਕ ਨੇ, ਉਹਨਾਂ ਵਿੱਚੋਂ ਅੱਸੀ ਤੋਂ ਪਚਾਸੀ ਪਰਸੈਂਟ ਭਗਤੀ ਸਿਰਫ ਇਸ ਕਰਕੇ ਹੋ ਰਹੀ ਹੈ ਕਿ ਮਰਨਾ ਤੇ ਮਰ ਕੇ ਨਰਕ ਨਾ ਮਿਲੇ, ਜਮ ਡਰਾਉਣ ਨਾ, ਸਜ਼ਾ ਨਾ ਮਿਲੇ। ਅੱਸੀ ਪ੍ਰਤੀਸ਼ਤ ਭਗਤੀ ਇਹਦੇ ਕਰਕੇ ਹੈ, ਮੌਤ ਦੇ ਡਰ ਤੋਂ ਤੇ ਜਮਾਂ ਦੇ ਡਰ ਤੋਂ। ਪਾਤਸ਼ਾਹ ਕਹਿੰਦੇ ਨੇ ਜਿਹੜੇ ਰਾਸਤੇ ਉੱਤੇ ਜਹ ਮਹਾ ਭਿਆਨ ਦੂਤ ਜਮ ਦਲੈ, ਜਿੱਥੇ ਡਰਾਉਣੇ ਜਮਦੂਤ ਖਲੋਤੇ ਹੋਏ ਨੇ, ਹੈ ਨੇ, ਉੱਥੇ ਜੇ ਕਿਤੇ ਤੂੰ ਇਸ ਦੁਨੀਆ ਦੇ ਉੱਤੇ ਜਦੋਂ ਤੱਕ ਤੇਰੇ ਸਾਹ ਚੱਲਦੇ ਸਨ ਤੂੰ ਜੇ ਭਜਨ ਕੀਤਾ ਹੋਏਗਾ, ਸ਼ਰਤ ਇਹ ਹੈ ਵੀ ਜੇ ਕੀਤਾ ਹੋਏਗਾ, ਤੇ ਉੱਥੇ ਨਾਮ ਤੇਰੇ ਨਾਲ ਨਾਲ ਚੱਲੇਗਾ। ਤੇ ਜਿੱਥੇ ਨਾਮ ਤੇਰੇ ਨਾਲ ਨਾਲ ਚੱਲੇਗਾ, ਦੂਤ ਜਮ ਤੇ ਇਹ ਸਾਰੇ ਆਪਣੇ ਆਪ ਪਿੱਛੇ ਪਿੱਛੇ ਤੇ ਦੂਰ ਹੁੰਦੇ ਜਾਣਗੇ ਤੇਰੇ ਤੋਂ, ਜੇ ਨਾਮ ਨਾਲ ਹੋਏਗਾ। ਜਿਹ ਮਾਰਗ ਕੇ ਗਣੇ ਜਾਹੇ ਨਾ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ। ਬਹੁਤ ਸਿੱਧਾ ਬਿਆਨ ਹੈ ਕਿ ਇਸ ਦੁਨੀਆ ਦੇ ਵਿੱਚ ਅਸੀਂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਣਾ ਤੇ ਸਾਨੂੰ ਕਿਲੋਮੀਟਰ ਪਤਾ ਹੁੰਦੇ ਨੇ ਵੀ ਇੰਨੇ ਕਿਲੋਮੀਟਰ 'ਤੇ ਫਲਾਣਾ ਸ਼ਹਿਰ ਹੈ, ਇੰਨੇ ਕਿਲੋਮੀਟਰ 'ਤੇ ਫਲਾਣਾ ਦੇਸ਼ ਹੈ। ਪਰ ਜਿਹੜਾ ਸਾਡਾ ਸਫ਼ਰ ਸਾਡੇ ਇਸ ਸਰੀਰ ਤੋਂ ਬਾਅਦ ਹੈ, ਉਹਦੇ ਕਿਲੋਮੀਟਰ ਅੱਜ ਤੱਕ ਕੋਈ ਦੱਸ ਨਹੀਂ ਪਾਇਆ ਪੱਕੀ ਤੌਰ 'ਤੇ। ਕਹਿ ਤੇ ਦਿੰਦੇ ਨੇ ਕਿ ਉੱਧਰ ਹੈ, ਉੱਧਰ ਹੈ, ਹੱਥ ਕਰਕੇ ਦਿਖਾ ਦਿੰਦੇ ਨੇ ਆਕਾਸ਼ ਵੱਲ, ਉਹ ਤਾਂ ਠੀਕ ਹੈ, ਪਰ ਕਿਲੋਮੀਟਰ ਨਹੀਂ ਨਾਪੇ ਗਏ। ਪਾਤਸ਼ਾਹ ਕਹਿੰਦੇ ਨੇ ਜਿਹੜੇ ਰਾਸਤੇ ਦੇ ਕਿਲੋਮੀਟਰ ਹੀ ਨਹੀਂ ਪਤਾ ਵੀ ਕਿੰਨੀ ਦੂਰ ਰਾਹ ਹੈ, ਕਿੰਨਾ ਲੰਬਾ ਸਫ਼ਰ ਹੈ। ਕਹਿੰਦੇ ਨੇ ਜੇ ਇਸ ਦੁਨੀਆ ਵਿੱਚ ਜਨਮ ਲੈ ਕੇ ਚੰਗੀ ਮੱਤ ਲੈ ਕੇ ਤੇ ਭਜਨ ਕੀਤਾ ਹੋਏਗਾ, ਤੇ ਭਜਨ ਤੇਰੇ ਨਾਲ ਤੇਰਾ ਸਮੱਗਰੀ ਦਾ ਕੰਮ ਕਰੇਗਾ, ਤੇਰੀ ਸਹਾਇਤਾ ਕਰੇਗਾ ਉੱਥੇ।
ਜੇ ਪੈਡੇ ਮਹਾ ਅੰਧ ਗੁਬਾਰਾ, ਜਿਸ ਰਾਸਤੇ ਦੇ ਵਿੱਚ ਅੰਧਕਾਰ ਹੀ ਅੰਧਕਾਰ ਹੈ, ਹਨੇਰਾ ਹੀ ਨਹੀਂ ਰਹਿ, ਤੇ ਜੇ ਕਿਤੇ ਤੂੰ ਨਾਮ ਜਪਿਆ ਹੋਏਗਾ, ਜੇ ਕਿਤੇ ਤੂੰ ਸਾਧ ਸੰਗਤ ਦਾ ਹਿੱਸਾ ਬਣ ਕੇ ਜਪ ਪ੍ਰਯੋਗ ਵਿੱਚ ਆਇਆ ਹੋਏਗਾ, ਜੇ ਕਿਤੇ ਤੂੰ ਆਪਣੇ ਘਰ ਬੈਠ ਕੇ ਰੋਜ਼ ਅੱਧਾ ਪੰਦਰਾਂ ਮਿੰਟ ਜਾਂ ਇੱਕ ਘੰਟਾ ਬੈਠਦਾ ਹੋਏਗਾ, ਨਾਮ ਸਿਮਰਨ ਕਰਦਾ ਹੋਏਗਾ, ਕਹਿੰਦੇ ਨੇ ਹਰ ਕਾ ਨਾਮ ਸੰਗ ਉਜਿਆਰਾ। ਹਰੀ ਦਾ ਨਾਮ ਉੱਥੇ ਟਿਊਬਲਾਈਟ ਦਾ ਵੀ ਕੰਮ ਕਰਦਾ, ਉੱਥੇ ਰੋਸ਼ਨੀ ਦਾ ਵੀ ਕੰਮ ਕਰਦਾ। ਹਰੀ ਦਾ ਨਾਮ ਉੱਥੇ ਤੁਹਾਨੂੰ ਰੋਸ਼ਨੀ ਦਾ ਕੰਮ ਕਰੇਗਾ ਜਿੱਥੇ ਤੁਹਾਨੂੰ ਬਹੁਤ ਹਨੇਰਾ ਦਿਸੇਗਾ। ਇਹਦਾ ਮਤਲਬ ਇਹ ਹੈ ਕਿ ਜੇ ਜ਼ਿੰਦਗੀ ਦੇ ਵਿੱਚ ਜੀਵਨ ਦਾ ਸਫ਼ਰ ਕਰਦਿਆਂ ਹੋਇਆਂ ਕਦੀ ਕੋਈ ਹਨੇਰੇ ਵਾਲਾ ਸਮਾਂ ਆ ਜੇ ਨਾ, ਦੁੱਖ ਵਾਲਾ ਸਮਾਂ, ਤੇ ਨਾਮ ਹੀ ਉੱਥੇ ਰੋਸ਼ਨੀ ਬਣ ਜਾਂਦਾ। ਜੇ ਜਪਿਆ ਹੋਏ, ਰੋਸ਼ਨ ਬਣ ਕੇ ਤੇ ਚਾਨਣ ਕਰ ਦਿੰਦਾ ਸਾਰੇ ਪਾਸੇ ਰੋਸ਼ਨ ਕਰਕੇ। ਤੇ ਗੁਰੂ ਅਰਜਨ ਦੇਵ ਜੀ ਨੇ, ਬਾਕੀ ਸਾਹਿਬਾਨਾਂ ਨੇ ਇਸ ਨਾਮ ਦੀ ਸਹਾਇਤਾ ਉੱਤੇ ਬੇਅੰਤ ਪ੍ਰਮਾਣ ਦਿੱਤੇ। ਪਾਤਸ਼ਾਹ ਦਾ ਇੱਕ ਸ਼ਬਦ ਹੈ, ਕਹਿੰਦੇ ਨੇ ਐਸੋ ਸਹਾਈ ਹਰ ਕੋ ਨਾਮ, ਕਿ ਨਾਮ ਇਸ ਤਰ੍ਹਾਂ ਇਸ ਤਰ੍ਹਾਂ ਸਹਾਇਤਾ ਕਰ ਸਕਦਾ। ਨਾਮ ਇੱਕੋ ਹੀ ਹੈ ਪਰ ਸਹਾਇਤਾ ਅਲੱਗ-ਅਲੱਗ ਤਰੀਕੇ ਨਾਲ ਕਰਦਾ ਹੈ। ਐਸੋ ਸਹਾਈ ਹਰ ਕੋ ਨਾਮ, ਹਰੀ ਦਾ ਨਾਮ ਇਸ ਤਰ੍ਹਾਂ ਸਹਾਈ ਕਰਦਾ ਹੈ ਜੀ। ਕਿਸ ਤਰ੍ਹਾਂ? ਪਹਿਲਾ ਪ੍ਰਮਾਣ ਦਿੱਤਾ, ਕਹਿੰਦੇ ਨੇ ਬੂੜਤ ਕੋ ਜੈਸੇ ਬੇੜੀ ਮਿਲਤ। ਇੱਕ ਇਨਸਾਨ ਨਦੀ 'ਚ ਜਾਂ ਦਰਿਆ ਵਿੱਚ ਨਹਾਉਣ ਗਿਆ ਤੇ ਨਹਾਉਂਦਿਆਂ ਉਹਦਾ ਤਕਰੀਬਨ ਪਾਣੀ ਵੱਧ ਗਿਆ ਜਾਂ ਕੋਈ ਛੱਲ ਤੇਜ਼ ਆ ਗਈ ਤੇ ਉਹਦਾ ਉਹਦੇ ਨਹਾਉਂਦਿਆਂ ਨਹਾਉਂਦਿਆਂ ਬੈਲੈਂਸ ਵਿਗੜ ਗਿਆ, ਪੈਰ ਉਖੜ ਗਏ ਤੇ ਉਹ ਪਾਣੀ ਵਿੱਚ ਗੋਤੇ ਖਾਣ ਲੱਗ ਪਿਆ। ਹੁਣ ਇੱਕ ਇਨਸਾਨ ਗੋਤੇ ਖਾ ਰਿਹਾ, ਪਾਣੀ ਵਿੱਚ ਡੁੱਬਣ ਦਿਆ, ਜਿਊਣ ਦਾ ਕੋਈ ਆਸਰਾ ਨਹੀਂ। ਉਹ ਡੁੱਬ ਰਹੇ ਇਨਸਾਨ ਨੂੰ ਜਿਹਨੂੰ ਪਤਾ ਹੈ ਮੈਂ ਦੋ ਜਾਂ ਤਿੰਨ ਗੋਤੇ ਹੋਰ ਆਏ ਤੇ ਮੇਰੀ ਜ਼ਿੰਦਗੀ ਖਤਮ ਹੈ, ਜਿਹਨੂੰ ਇੰਨਾ ਪਤਾ ਲੱਗ ਗਿਆ ਵੀ ਤਿੰਨ ਗੋਤਿਆਂ 'ਚ ਜ਼ਿੰਦਗੀ ਖਤਮ ਹੈ, ਇੱਕੋ ਦਮ ਜੇ ਕੋਈ ਬੇੜੀ ਆ ਜਾਏ ਸਿਰ ਦੇ ਉੱਤੇ ਤੇ ਬੇੜੀ ਆਣ ਕੇ ਉਹਦਾ ਹੱਥ ਫੜ ਲਏ ਤੇ ਕਿੰਨੀ ਵੱਡੀ ਸਹਾਇਤਾ ਹੋਏਗੀ। ਇੱਕੋ ਦਮ ਜੇ ਬੇੜੀ ਨੇ ਆ ਕੇ ਹੱਥ ਫੜ ਕੇ ਤੇ ਉਹਦਾ ਉੱਤੇ ਉਹਨੂੰ ਖਿੱਚ ਲਿਆ ਤੇ ਉਹਦੀ ਜ਼ਿੰਦਗੀ ਬਚਦੀ ਹੈ। ਗੁਰੂ ਅਰਜਨ ਦੇਵ ਕਹਿੰਦੇ ਨੇ ਇਸੇ ਤਰ੍ਹਾਂ ਹੀ ਨਾਮ ਸਹਾਇਤਾ ਕਰਦਾ ਹੈ। ਬੂੜਤ ਕੋ ਜੈਸੇ ਬੇੜੀ ਮਿਲਤ, ਇਸ ਸੰਸਾਰ ਵਿੱਚ ਡੁੱਬਦਿਆਂ ਹੋਇਆਂ ਨੂੰ ਨਾਮ ਸਹਾਇਤਾ ਕਰਦਾ ਬੇੜੀ ਵਾਂਗੂ। ਜਿਨ੍ਹਾਂ ਕੋਲ ਆ ਜਾਵੇ ਉਹਨਾਂ ਦੀ ਜ਼ਿੰਦਗੀਆਂ ਬਚ ਜਾਂਦੀਆਂ ਨੇ। ਬੂੜਤ ਕੋ ਜੈਸੇ ਬੇੜੀ ਮਿਲਤ, ਬੂਝਤ ਦੀਪਕ ਮਿਲਤ ਤਿਲਤ। ਇਹ ਬੜਾ ਵਧੀਆ ਪ੍ਰਮਾਣ ਹੈ। ਇਹ ਸਾਹਮਣੇ ਜੋਤ ਚੱਲ ਰਹੀ ਹੈ, ਇਹਦੇ ਵਿੱਚ ਹੁਣ ਚਲਦਿਆਂ ਚਲਦਿਆਂ ਜਦੋਂ ਘਿਓ ਘਟਦਾ ਜਾਣਾ ਘਟਦਾ ਜਾਣਾ ਤੇ ਅਖੀਰ ਤੇ ਜਾ ਕੇ ਜੋਤ ਨੇ ਇੱਕ ਥਾਂ ਤੇ ਆ ਕੇ ਬੰਦ ਹੋ ਜਾਣਾ, ਜੇ ਘਿਓ ਖਤਮ ਹੀ ਹੋ ਜੇ ਤੇ।
ਹੁਣ ਜੋਤ ਚੱਲਦੀ ਦੇ ਵਿੱਚ ਘਿਓ ਖਤਮ ਹੋ ਰਿਹਾ, ਘਿਓ ਤਕਰੀਬਨ ਖਤਮ ਹੋ ਚੁੱਕਿਆ ਹੈ ਤੇ ਜੋਤ ਬੁੱਝਣ ਤੇ ਆਈ ਹੋਈ ਹੈ, ਤੇ ਇੱਕੋ ਦਮ ਜੇ ਉਸੇ ਹੀ ਬਾਟੇ ਵਿੱਚ ਘਿਓ ਪੂਰਾ ਭਰ ਦਈਏ, ਜੋਤ ਵੱਧ ਜਾਂਦੀ ਹੈ, ਰੋਸ਼ਨੀ ਵੱਧ ਜਾਂਦੀ ਹੈ। ਗੁਰੂ ਅਰਜਨ ਦੇਵ ਕਹਿੰਦੇ ਨੇ ਇਸ ਤਰ੍ਹਾਂ ਸਹਾਇਤਾ ਕਰਦਾ ਨਾਮ। ਜਿਹੜੇ ਆਪਣੇ ਜੀਵਨ ਤੋਂ ਮਸੋਸੇ ਪਏ ਨੇ, ਨਾਰਾਜ਼ ਨੇ ਜਾਂ ਕੋਈ ਹੋਰ ਕਈ ਦਿੱਕਤਾਂ ਕਰਕੇ ਬਹੁਤ ਤੰਗ ਨੇ ਜੀਵਨ ਤੋਂ, ਜੇ ਕਿਤੇ ਉਹ ਨਾਮ ਜਪਣਾ ਸ਼ੁਰੂ ਕਰ ਦੇਣ ਤੇ ਨਾਮ ਜਪਦਿਆਂ ਜਪਦਿਆਂ ਉਸ ਦੇ ਇਹ ਸਰੀਰ ਰੂਪੀ ਦੀਵੇ ਦੇ ਵਿੱਚ ਜਦੋਂ ਨਾਮ ਦਾ ਤੇਲ ਪਏਗਾ ਤੇ ਉਹਨਾਂ ਦੀ ਜ਼ਿੰਦਗੀ ਦੀ ਰੁਸ਼ਨਾਹਟ, ਚਮਕਾਹਟ ਵੱਧ ਜਾਏਗੀ, ਉਹਨਾਂ ਦੀ ਜੀਵਨ ਹੋਰ ਦਾ ਹੋਰ ਤਬਦੀਲ ਹੁੰਦਾ ਹੁੰਦਾ ਬਹੁਤ ਵਧੀਆ ਹੋ ਜਾਏਗਾ। ਬੂਝਤ ਦੀਪਕ ਮਿਲਤ ਤਿਲਤ, ਜਲਤ ਅਗਨੀ ਮਿਲਤ ਨੀਰ। ਤੀਸਰਾ ਪ੍ਰਮਾਣ ਹੈ ਸੱਚੇ ਪਾਤਸ਼ਾਹ ਜੀ ਦਾ। ਕਹਿੰਦੇ ਨੇ ਕਿਤੇ ਅੱਗ ਲੱਗੀ ਹੋਏ ਨਾ, ਅੱਗ ਲੱਗ ਗਈ ਹੈ, ਸਭ ਕੁਝ ਸਾੜੀ ਜਾ ਰਹੀ ਹੈ, ਬਹੁਤ ਭਿਅੰਕਰ ਅੱਗ ਹੈ, ਤੇ ਉੱਥੇ ਜੇ ਇੱਕੋ ਦਮ ਕਿਤੇ ਪਾਣੀ ਦੀ ਬੁਛਾਰ ਸ਼ੁਰੂ ਕਰ ਦਈਏ, ਫਾਇਰ ਬ੍ਰਿਗੇਡ ਆ ਜੇ, ਜ਼ੋਰ ਜ਼ੋਰ ਦੀ ਪਾਣੀ ਪਾਣਾ ਸ਼ੁਰੂ ਕਰੇ ਤੇ ਉਹ ਤਕਰੀਬਨ ਅੱਗ ਨੂੰ ਕਾਬੂ ਕਰਦੀ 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 ਤੇ ਥੋੜ੍ਹੇ ਦੇਰ 'ਚ ਬੁਝਾ ਦਿੰਦੀ ਹੈ। ਪਾਤਸ਼ਾਹ ਕਹਿੰਦੇ ਨੇ ਇਸ ਸੰਸਾਰ ਵਿੱਚ ਚੱਲਦਿਆਂ ਹੋਇਆਂ ਤੁਸੀਂ ਕਿਸੇ ਵੀ ਅੱਗ ਨਾਲ ਭਾਵੇਂ ਜਲ ਰਹੇ ਹੋ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਕਿਸੇ ਵੀ ਅੱਗ ਨਾਲ ਜੇ ਤੁਸੀਂ ਚੱਲਦੇ ਪਏ ਹੋ, ਕੋਈ ਗੱਲ ਨਹੀਂ, ਅੱਗ ਬਲ ਰਹੀ ਹੈ, ਬਲਣ ਦਿਓ, ਪਰ ਨਾਲ ਇਸ ਤਰ੍ਹਾਂ ਕਰੋ ਕਿ ਨਾਮ ਜਪਣਾ ਸ਼ੁਰੂ ਕਰ ਦਿਓ। ਜਲਤ ਅਗਨੀ ਮਿਲਤ ਨੀਰ, ਅਗਨੀ ਜਲ ਰਹੀ ਹੈ ਕੋਈ ਗੱਲ ਨਹੀਂ, ਨਾਮ ਜਪਣਾ ਸ਼ੁਰੂ ਕਰੋ। ਨਾਮ ਜਪਦਿਆਂ ਜਪਦਿਆਂ ਨਾਮ ਪਾਣੀ ਦਾ ਕੰਮ ਵੀ ਕਰਦਾ, ਇਹ ਪਾਣੀ ਦਾ ਕੰਮ ਕਰਕੇ ਤੁਹਾਡੀ ਉਸ ਅਗਨ ਦੇ ਉੱਤੇ ਜਿਹੜੀ ਵੀ ਅਗਨ ਹੈ ਇਹਨੂੰ ਬੁਝਾਉਣਾ ਸ਼ੁਰੂ ਕਰ ਦੇਗਾ, ਖਤਮ ਕਰ ਦੇਗਾ। ਜਲਤ ਅਗਨੀ ਮਿਲਤ ਨੀਰ, ਜੈਸੇ ਬਾਰਿਕ ਮੁਖ ਹੈ ਖੀਰ। ਜਿਸ ਤਰ੍ਹਾਂ ਇੱਕ ਬੱਚੇ ਨੂੰ ਭੁੱਖ ਲੱਗੀ ਹੋਈ ਹੈ ਤੇ ਉਹ ਹੁਣ ਬੋਲ ਨਹੀਂ ਸਕਦਾ, ਉਹ ਰੋਏਗਾ, ਉਹਨੇ ਰੋ ਕੇ ਆਪਣੀ ਮਾਤਾ ਤੇ ਘਰਦਿਆਂ ਨੂੰ ਦੱਸਣਾ ਵੀ ਮੈਨੂੰ ਭੁੱਖ ਲੱਗੀ ਹੈ ਤੇ ਮੈਨੂੰ ਕੁਛ ਦਿਓ। ਇਸ ਤਰ੍ਹਾਂ ਤੇ ਪਾਤਸ਼ਾਹ ਕਹਿੰਦੇ ਨੇ ਜਿਸ ਤਰ੍ਹਾਂ ਉਹ ਬੱਚਾ ਰੋ ਪਿਆ ਹੈ, ਉਹਨੂੰ ਭੁੱਖ ਲੱਗੀ ਹੈ, ਤੇ ਜਦੋਂ ਉਹਨੂੰ ਉਹਦਾ ਭੋਜਨ ਮਿਲ ਜਾਣਾ ਉਹਨੇ ਚੁੱਪ ਕਰ ਜਾਣਾ। ਪਾਤਸ਼ਾਹ ਕਹਿੰਦੇ ਨੇ ਇਸੇ ਤਰ੍ਹਾਂ ਹੀ ਨਾਮ ਸਹਾਇਤਾ ਕਰਦਾ ਹੈ। ਇਸ ਸੰਸਾਰ ਦੇ ਵਿੱਚ ਬੜੀਆਂ ਬੜੀਆਂ ਮੰਗਾਂ ਤੇ ਆਪਣੀਆਂ ਮਨੋਕਾਮਨਾਵਾਂ ਲੈ ਕੇ ਲੋਕੀ ਗੁਰੂ ਘਰ ਆਉਂਦੇ ਨੇ। ਕਈਆਂ ਦੀ ਤੇ ਲਿਸਟ ਵੀ ਬਹੁਤ ਲੰਬੀ ਹੁੰਦੀ ਹੈ, ਕੋਈ ਗੱਲ ਨਹੀਂ ਜਿੰਨੀ ਵੀ ਹੋਵੇ, ਪਰ ਇਹ ਸਾਰਾ ਕੁਛ ਜੇ ਕਿਤੇ ਨਾਮ ਜਪਣ ਦੇ ਨਾਲ ਜੋੜ ਦਿੱਤਾ ਜਾਏ ਨਾ, ਨਾਮ ਜਪਣਾ ਸ਼ੁਰੂ ਕਰ ਦਿੱਤਾ, ਲਿਸਟ ਹੈ, ਮਨੋਕਾਮਨਾ ਹੈ, ਮੰਗ ਵੀ ਹੈ, ਪਰ ਕਹਿੰਦੇ ਨੇ ਜੇ ਭਜਨ ਕਰਨਾ ਸ਼ੁਰੂ ਕੀਤਾ ਹੋਏਗਾ ਤੇ ਭਜਨ ਇੱਥੇ ਭੋਜਨ ਦਾ ਕੰਮ ਕਰੇਗਾ ਤੇ ਉਹ ਜਿਹੜੀ ਭੁੱਖ ਲੱਗੀ ਹੋਈ ਹੈ ਨਾ ਉਹ ਖਤਮ ਕਰ ਦੇਗਾ। ਇੱਥੇ ਨਾਮ ਭੋਜਨ ਦਾ ਕੰਮ ਵੀ ਕਰ ਲੈਂਦਾ। ਜੈਸੇ ਬਾਰਿਕ ਮੁਖ ਹੈ ਖੀਰ। ਅੱਗੇ ਜੀ ਕਹਿੰਦੇ ਨੇ ਜੈਸੇ ਰਣ ਮਹਿ ਸਖਾ ਭਰਾਤ, ਜਿਸ ਤਰ੍ਹਾਂ ਜੰਗ ਲੱਗਾ ਹੋਏ ਨਾ, ਦੋ ਪਾਸੇ ਜੰਗ ਲੱਗੀ ਹੋਏ ਤੇ ਜਿਸ ਤਰ੍ਹਾਂ ਆਪਣੇ ਵਾਲੇ ਪਾਸੇ ਆਪਣੇ ਭਰਾ ਨਾਲ ਖਲੋਤੇ ਹੋਣ ਤੇ ਉਹ ਨਾਲ ਹੋ ਕੇ ਜੇ ਲੜਨ ਤੇ ਜੰਗ ਦਾ ਮਜ਼ਾ ਹੀ ਕੁਛ ਹੋਰ ਹੈ। ਜੇ ਭਰਾ ਨਾਲ ਨੇ ਤੇ ਜੇ ਉਹੀ ਭਰਾ ਸਾਹਮਣੇ ਪਾਸੇ ਹੋ ਜਾਣ, ਓਨੀ ਔਖੀ ਜੰਗ ਹੋ ਜਾਂਦੀ ਹੈ। ਪਾਤਸ਼ਾਹ ਕਹਿੰਦੇ ਨੇ ਜਿਸ ਤਰ੍ਹਾਂ ਇੱਕ ਰਨ ਭੂਮੀ ਦੇ ਵਿੱਚ ਆਪਣੇ ਭਰਾ ਸਾਡੇ ਨਾਲ ਹੋਣ, ਸਾਡੇ ਵਾਲੇ ਪਾਸੋਂ ਲੜ ਰਹੇ ਹੋਣ, ਉਹ ਤਾਕਤ ਵੱਧ ਜਾਂਦੀ ਹੈ। ਬਸ ਇਸੇ ਤਰ੍ਹਾਂ ਹੀ ਜ਼ਿੰਦਗੀ ਦੀ ਰਨ ਭੂਮੀ ਦੇ ਵਿੱਚ ਇਹ ਵੀ ਜੰਗ ਆ ਇੱਕ। ਇਸ ਜੰਗ ਦੇ ਵਿੱਚ ਜੇ ਕਿਤੇ ਨਾਮ ਨੂੰ ਆਪਣਾ ਭਰਾ ਬਣਾ ਲਈਏ ਨਾ, ਆਪਣਾ ਸਖਾ ਬਣਾ ਲਈਏ, ਤੇ ਇਹ ਜੰਗ ਤੁਸੀਂ ਜਿੱਤ ਸਕਦੇ ਹੋ। ਸ਼ਰਤ ਇੱਕੋ ਹੀ ਹੈ ਵੀ ਨਾਮ ਨਾਲ ਚਾਹੀਦਾ। ਜੈਸੇ ਰਨ ਮਹਿ ਸਖਾ ਭਰਾਤ, ਜੈਸੇ ਭੂਖੇ ਭੋਜਨ ਮਾਤ, ਇਸ ਤਰ੍ਹਾਂ ਹੈ। ਸੋ ਨਾਮ ਨੇ ਆਪਣੇ ਸਾਰਿਆਂ ਦੇ ਜੀਵਨ ਦੇ ਵਿੱਚ ਅਲੱਗ-ਅਲੱਗ ਰੋਲ ਅਦਾ ਕਰਨਾ ਹੈ। ਜਿਸ ਦੀ ਜਿਸ ਤਰ੍ਹਾਂ ਦੀ ਕਾਮਨਾ ਹੈ ਉਸ ਤਰ੍ਹਾਂ ਦੀ ਉਹਨੇ ਪੂਰਨ ਕਰਦੇ ਜਾਣਾ। ਇਹਦੇ ਅਲੱਗ-ਅਲੱਗ ਵਿਸ਼ਲੇਸ਼ਣ ਨੇ। ਜਿਹੋ ਜਿਹੀ ਮੰਗ ਲੈ ਕੇ ਕੋਈ ਬੈਠਾ, ਕੋਈ ਦੁੱਧ, ਕੋਈ ਪੁੱਤ, ਕੋਈ ਕੋਠੀਆਂ, ਕੋਈ ਕਾਰਾਂ, ਕੋਈ ਭਗਤੀ, ਕੋਈ ਆਪਣਾ ਜਨਮ ਮਰਨ ਦਾ ਗੇੜ ਕਟਾਉਣਾ ਚਾਹੁੰਦਾ ਹੈ, ਕੋਈ ਇਸ ਤੋਂ ਇਲਾਵਾ ਹੋਰ ਵੀ ਬੇਅੰਤ ਮੰਗਾਂ ਲੈ ਕੇ ਬੈਠੇ ਨੇ। ਪਾਤਸ਼ਾਹ ਕਹਿੰਦੇ ਨੇ ਐਸੋ ਸਹਾਈ, ਇਸ ਤਰ੍ਹਾਂ ਇਹਨੇ ਸਹਾਇਤਾ ਕਰਦੀ ਰਹਿਣਾ। ਨਾਮ ਨੇ ਅਲੱਗ-ਅਲੱਗ ਮੰਗ ਦੇ ਉੱਤੇ ਇਸ ਤਰ੍ਹਾਂ ਆਪਣੇ ਆਪ ਨੂੰ ਪਰਿਪੂਰਨ ਕਰਕੇ ਤੇ ਲੋਕਾਂ ਨੂੰ ਸੁੱਖ ਦੇਣਾ ਹੀ ਦੇਣਾ ਹੈ, ਇਹ ਦੇਵੇਗਾ। ਜੈਸੇ ਰਣ ਮਹਿ ਸਖਾ ਪਰਾਤ, ਜੈਸੇ ਭੂਖੇ ਭੋਜਨ ਮਾਤ। ਅੱਗੇ ਇੱਕ ਬੜਾ ਵਧੀਆ ਪ੍ਰਮਾਣ ਹੈ, ਕਹਿੰਦੇ ਨੇ ਗਰੜ ਮੁਖ ਨਹੀਂ ਸਰਪ ਤਰਾਸ। ਇੱਕ ਗਾਰੜੂ ਮੰਤਰ ਹੁੰਦਾ ਤੇ ਉਹ ਜੇ ਕਿਤੇ ਆਉਂਦਾ ਹੋਵੇ ਜਾਂ ਕਿਸ ਤਰ੍ਹਾਂ ਜਾਪ ਉਹਦਾ ਆਉਂਦਾ ਹੋਵੇ ਤੇ ਕਹਿੰਦੇ ਨੇ ਉਹ ਮੰਤਰ ਦੇ ਨਾਲ ਸੱਪ ਜੇ ਡੰਗ ਵੀ ਮਾਰੇ ਉਹਦਾ ਅਸਰ ਨਹੀਂ ਹੁੰਦਾ। ਪਹਿਲੇ ਤੇ ਮਾਰਦਾ ਨਹੀਂ, ਪਰ ਅਸਰ ਨਹੀਂ ਕਰਦਾ। ਪਾਤਸ਼ਾਹ ਕਹਿੰਦੇ ਨੇ ਇਹ ਜਿਹੜਾ ਸਾਰਾ ਸੰਸਾਰ ਹੈ ਨਾ ਕਲਯੁਗ ਦਾ, ਇਹ ਮਨੁੱਖ ਨੂੰ ਡੰਗ ਹੀ ਮਾਰਦੇ ਨੇ, ਕਦੀ ਬੋਲੀ ਰਾਹੀਂ, ਕਦੀ ਆਪਣੇ ਵਿਵਹਾਰ ਰਾਹੀਂ, ਕਦੀ ਕਿਸੇ ਤਰੀਕੇ, ਕਦੀ ਕਿਸੇ ਤਰੀਕੇ। ਪਾਤਸ਼ਾਹ ਕਹਿੰਦੇ ਨੇ ਇਹ ਜੇ ਨਾਮ ਜਿਹੜਾ ਇਹ ਗਾਰੜੂ ਮੰਤਰ ਹੈ ਨਾ, ਇਹ ਕਿਤੇ ਜੇ ਆਪਾਂ ਜਪਦੇ ਰਹੀਏ ਤੇ ਉਹਨਾਂ ਦੇ ਕਿਸੇ ਤਰੀਕੇ ਦਾ ਵੀ ਡੰਕ ਮਾਰੇ ਦਾ ਸਾਡੇ ਤੇ ਅਸਰ ਹੀ ਨਹੀਂ ਹੋ ਸਕਦਾ, ਅਸਰ ਨਹੀਂ ਹੁੰਦਾ। ਕਿਉਂ? ਕਿਉਂਕਿ ਸਾਡੇ ਕੋਲ ਉਹ ਨਾਮ ਹੈ ਜਿਹੜਾ ਅਸੀਂ ਜਪਣ ਦੇ ਹਾਂ। ਗਰੁੜ ਮੁਖ ਨਹੀਂ ਸਰਪ ਤਰਾਸ, ਤੇ ਸੂਆ ਪਿੰਜਰ ਨਹੀਂ ਖਾਏ ਬਿਲਾਸ। ਤੋਤਾ, ਮੈਣਾ ਜਾਂ ਕੋਈ ਵੀ ਪੰਛੀ ਜਿਹੜਾ ਤੇ ਖੁੱਲ੍ਹੇ ਤੌਰ ਤੇ ਉੱਡ ਰਿਹਾ, ਉਹਨੂੰ ਹਮੇਸ਼ਾ ਬਿੱਲੀ ਦਾ ਜਾਂ ਕਿਸੇ ਹੋਰ ਦਾ ਡਰ ਬਣਿਆ ਰਹਿੰਦਾ ਵੀ ਇਹ ਮਾਰ ਕੇ ਖਾ ਜਾਣਗੇ। ਪਰ ਉਹੀ ਤੋਤਾ, ਮੈਨਾ ਜਾਂ ਹੋਰ ਜਿਹੜਾ ਪੰਛੀ ਹੈ, ਜੇ ਉਹ ਪਿੰਜਰੇ ਦੇ ਵਿੱਚ ਹੋਵੇ ਤੇ ਮੈਂ ਕਹਿੰਦਾ ਭਾਵੇਂ ਉਹਦੇ ਦੁਆਲੇ ਕਿੰਨੀ ਵੀ ਬਿੱਲੀਆਂ ਜਾਂ ਬਿੱਲੇ ਘੁੰਮਦੇ ਰਹਿਣ, ਉਹਨੂੰ ਮਾਰ ਨਹੀਂ ਸਕਦੇ। ਕਿਉਂ? ਉਹਦਾ ਕਵਚ ਉਹ ਪਿੰਜਰਾ ਏ। ਪਾਤਸ਼ਾਹ ਕਹਿੰਦੇ ਨੇ ਨਾਮ ਪਿੰਜਰੇ ਦਾ ਕੰਮ ਕਰ ਰਿਹਾ ਇੱਥੇ, ਧਿਆਨ ਦੇਣਾ, ਜਿਹਨੂੰ ਅਸੀਂ ਸੁਰੱਖਿਆ ਕਵਚ ਕਹਿੰਦੇ ਹਾਂ।
ਨਾਮ ਸਾਡੇ ਚੌਂ ਪਾਸੇ ਇੱਕ ਕਵਚ ਹੀ ਹੈ, ਸੁਰੱਖਿਆ ਕਵਚ ਹੀ ਹੈ, ਸਾਡਾ ਪਿੰਜਰਾ ਹੈ। ਇਸ ਪਿੰਜਰੇ ਦੇ ਅੰਦਰ ਰਹਿੰਦਿਆਂ ਹੋਇਆਂ ਅਸੀਂ ਸੁਰੱਖਿਅਤ ਹਾਂ। ਕਲਯੁਗ ਦੀ ਕੋਈ ਮਾਰ ਬਿੱਲਾ ਜਾਂ ਬਿੱਲੀ ਵਾਂਗੂ ਅੰਦਰ ਨਹੀਂ ਆ ਸਕਦੀ, ਨਾ ਸਾਡੇ ਤੇ ਵਾਰ ਕਰ ਸਕਦੀ ਹੈ ਤੇ ਨਾ ਹੀ ਹੋ ਸਕਦਾ। ਸੂਆ ਪਿੰਜਰ ਨਹੀਂ ਖਾਏ ਬਿਲਾਸ। ਜਿਸ ਤਰ੍ਹਾਂ ਉਸ ਤੋਤੇ ਨੂੰ ਕੋਈ ਵੀ ਬਿੱਲਾ ਬਾਹਰੋਂ ਕੁਛ ਕਿਸੇ ਤਰੀਕੇ ਦਾ ਨੁਕਸਾਨ ਨਹੀਂ ਪਹੁੰਚਾ ਸਕਦਾ, ਇਸੇ ਤਰ੍ਹਾਂ ਹੀ ਜੇ ਅਸੀਂ ਇਹ ਨਾਮ ਜਪਦੇ ਹਾਂ ਤੇ ਨਾਮ ਕਵਚ ਬਣ ਜਾਂਦਾ। ਉਹ ਇੱਕ ਸ਼ਬਦ ਹੈ ਨਾ, ਆਮ ਪੜ੍ਹਦੇ ਹਾਂ ਅਸੀਂ, ਤਾਤੀ ਵਾਓ ਨਾ ਲਾਗਈ ਪਾਰ ਬ੍ਰਹਮ ਸਰਨਾਈ ਤੇ ਚੌ ਗਿਰਦ ਹਮਾਰੇ ਰਾਮ ਘਰ। ਇਹ ਰਾਮ ਘਰ ਕੀ ਹੈ? ਭਜਨ ਹੈ। ਚੌਂ ਪਾਸੀ ਸਾਡੇ ਇੱਕ ਸੁਰੱਖਿਆ ਕਵਚ ਬਣ ਜਾਂਦਾ ਹੈ। ਉਸ ਸੁਰੱਖਿਆ ਕਵਚ ਨੂੰ ਪਿੰਜਰਾ ਸਮਝਦਿਆਂ ਹੋਇਆਂ ਇਹ ਸਮਝੋ ਵੀ ਜਿਸ ਤਰ੍ਹਾਂ ਪਿੰਜਰੇ ਦੇ ਵਿੱਚ ਉਹ ਪੰਛੀ ਬਿਲਕੁਲ ਸੁਰਖਰੂ ਹੈ, ਉਹਨੂੰ ਕੁਛ ਨਹੀਂ ਹੋ ਸਕਦਾ, ਇਸੇ ਤਰ੍ਹਾਂ ਹੀ ਇਹ ਭਜਨ ਹੈ। ਜੇ ਇਹ ਭਜਨ ਦੇ ਪਿੰਜਰੇ ਦੇ ਜਾਂ ਇਹ ਸੁਰੱਖਿਆ ਕਵਚ ਅਸੀਂ ਬਣਾ ਲਵਾਂਗੇ ਤੇ ਸਾਡਾ ਨੁਕਸਾਨ ਕੋਈ ਕਰ ਹੀ ਨਹੀਂ ਸਕਦਾ, ਕੋਈ ਨੁਕਸਾਨ ਤੱਕ ਦਾ ਦਮ ਰੱਖ ਨਹੀਂ ਸਕਦਾ, ਕਿਉਂਕਿ ਸਾਡੇ ਕੋਲ ਪਿੰਜਰਾ ਨਾਮ ਦਾ। ਤੇ ਇਤਨੇ ਪ੍ਰਮਾਣ ਦੇ ਕੇ ਪਾਤਸ਼ਾਹ ਕਹਿੰਦੇ ਨੇ, ਫਰਮਾਨ ਕੀਤਾ ਕਿ ਬਹੁਤ ਉਪਮਾ ਥੋਰ ਕਹੀ। ਗੁਰੂ ਅਰਜਨ ਦੇਵ ਕਹਿੰਦੇ ਨੇ ਨਾਮ ਸਿਮਰਨ ਇਸ ਤੋਂ ਵੀ ਜ਼ਿਆਦਾ, ਬਹੁਤ ਹੀ ਉਪਮਾ, ਇਸ ਤੋਂ ਵੀ ਕਈ ਹੋਰ ਤਰੀਕਿਆਂ ਨਾਲ ਮਨੁੱਖ ਦੀ ਸਹਾਇਤਾ ਕਰਦਾ ਤੇ ਨਾਮ ਸਿਮਰਨ ਸਹਾਈ ਹੈ। ਤੇ ਮੈਂ ਤੇ ਬਹੁਤ ਥੋੜ੍ਹੀ ਜਿਹੀ ਮਹਿਮਾ ਕੀਤੀ ਹੈ। ਬਹੁਤ ਹੀ ਉਪਮਾ ਥੋਰ ਕਹੀ, ਹਰ ਅਗਮ ਅਗਮ ਅਗਾਧ ਤੂੰ ਹੀ। ਪਰਮੇਸ਼ਵਰ ਦਾ ਨਾਮ, ਪਰਮੇਸ਼ਵਰ ਬਹੁਤ ਉੱਚਾ ਤੇ ਪਵਿੱਤਰ ਹੈ ਤੇ ਇਹਦਾ ਨਾਮ ਵੀ ਬਹੁਤ ਹੀ ਉੱਚਾ ਹੈ। ਅਖੀਰਲੀਆਂ ਪੰਕਤੀਆਂ ਸ਼ਬਦ ਦੀਆਂ ਕਹਿੰਦੇ ਨੇ, ਊਚ ਮੂਚੋ ਬਹੁ ਅਪਾਰ ਤੇ ਸਿਮਰਤ ਨਾਨਕ ਤਰੇ ਸਾਰ। ਇਹ ਵੀ ਇੱਕ ਸਹਾਇਤਾ ਹੈ। ਕਹਿੰਦੇ ਨੇ ਨਾਮ ਤੇ ਬੜਾ ਉੱਚਾ ਹੈ, ਪਰ ਇਹਦੀ ਇੱਕ ਸਹਾਇਤਾ ਹੋਰ ਵੇਖੀ ਹੈ। ਇਹ ਕੀ ਵੇਖੀ ਹੈ ਜੀ? ਤੁਹਾਨੂੰ ਸਾਰਿਆਂ ਨੂੰ ਪਤਾ, ਜੇ ਲੱਕੜ ਪਾਣੀ ਵਿੱਚ ਧਰ ਦਈਏ ਲੱਕੜ ਤਰੇਗੀ, ਡੁੱਬਦੀ ਨਹੀਂ ਥੋੜ੍ਹੇ ਕੀਤੇ। ਪਰ ਜੇ ਲੋਹਾ ਧਰ ਦਈਏ ਤੇ ਲੋਹਾ ਤੇ ਡੁੱਬ ਹੀ ਜਾਏਗਾ, ਭਾਵੇਂ ਛੋਟਾ ਹੋਵੇ ਭਾਵੇਂ ਵੱਡਾ ਹੋਵੇ, ਲੋਹਾ ਡੁੱਬੇਗਾ। ਗੁਰੂ ਨਾਨਕ ਦੇਵ ਕਹਿੰਦੇ ਨੇ ਨਾਮ ਇੱਥੇ ਇਹ ਸਹਾਇਤਾ ਕਰਦਾ ਹੈ ਤੇ ਗੁਰੂ ਅਰਜਨ ਦੇਵ ਦੋਹਾਂ ਦੇ ਇੱਕ ਮਨਸ਼ੇ ਨਾਲ ਉਹਨਾਂ ਨੇ ਆਪਣਾ ਇਹ ਬਿਆਨ ਕੀਤਾ ਹੈ ਕਿ ਸਿਮਰਤ ਨਾਨਕ ਤਰੇ ਸਾਰ। ਸਿਮਰਨ ਇੱਥੇ ਇਹ ਸਹਾਇਤਾ ਕਰਦਾ ਹੈ ਕਿ ਪਾਣੀ ਵਿੱਚ, ਨਦੀ ਵਿੱਚ ਜਿਸ ਤਰ੍ਹਾਂ ਸਾਡੇ ਇਹ ਜੀਵਨ ਲੋਹੇ ਵਾਂਗੂ ਨੇ, ਕਠੋਰ ਆਏ ਅਸੀਂ, ਇਸ ਤਰ੍ਹਾਂ ਇਹ ਲੋਹੇ ਵਰਗੇ ਮਨਾਂ ਵਰਗੇ ਮਨੁੱਖਾਂ ਨੂੰ ਇਹ ਤਾਰ ਦਿੰਦਾ ਪਾਣੀ ਦੇ ਉੱਤੇ। ਇਹ ਲੋਹੇ ਨੂੰ ਲੱਕੜ ਦੇ ਉੱਤੇ ਲੱਕੜ ਦਾ ਕੰਮ ਕਰਨ ਲੱਗ ਜਾਂਦਾ ਨਾਮ, ਕਿ ਆਪ ਲੱਕੜ ਬਣ ਕੇ ਤੇ ਲੋਹੇ ਵਰਗੇ ਮਨੁੱਖ ਨੂੰ ਆਪਣੇ ਤੇ ਬਿਠਾ ਕੇ ਤੇ ਪਾਰ ਲੈ ਜਾਂਦਾ। ਇੱਥੇ ਬੇੜੀ ਦਾ ਕੰਮ ਵੀ ਕਰਦਾ ਨਾਮ।
ਸੋ ਨਾਮ ਦੇ ਅਲੱਗ-ਅਲੱਗ ਇੱਥੇ ਰੂਪ ਨੇ, ਨਾਮ ਦੀਆਂ ਅਲੱਗ-ਅਲੱਗ ਇੱਥੇ ਮਨਸ਼ਾਵਾਂ ਨੇ। ਸਤਿਗੁਰ ਜੀ ਕਿਰਪਾ ਕਰਨ ਕਿ ਸਾਨੂੰ ਸਾਡੇ ਜੀਵਨ ਵਿੱਚ ਜਿਸ ਪਲ ਜਿਸ ਕਦਮ ਨਾਮ ਦੀ ਜਿਹੋ ਜਿਹੀ ਸਹਾਇਤਾ ਚਾਹੀਦੀ ਹੈ ਉਹ ਸਾਨੂੰ ਮਿਲੇ। ਸਾਡੇ ਸਾਰਿਆਂ ਸਿਰਾਂ ਦੇ ਉੱਤੇ ਸੱਚੇ ਪਾਤਸ਼ਾਹ ਹੱਥ ਰੱਖਣ ਤੇ ਸਾਡੀ ਸਹਾਇਤਾ ਹੋਏ। ਇੰਨਾ ਕੁਝ ਕਹਿੰਦੇ ਅੱਜ ਖਿਮਾ ਦਾ ਜਾਚਕਾਂ ਜੀ। ਸਤਿ ਸ੍ਰੀ ਅਕਾਲ।